ਇਹ ਜਿਹੜਾ ਅੱਜ ਦਾ ਕਸੋ ਆਪਰੇਸ਼ਨ ਹੈ ਪੂਰੇ ਪੰਜਾਬ 'ਚ ਚੱਲਿਆ ਹੋਇਆ ਹੈ ਐਮ ਪਟਿਆਲਾ ਵੀ तकरीबन ਪੰਜ ਥਾਵਾਂ ਦੇ ਨਾਬਾ ਪਾਟੜਾ ਮੇਨ ਮੇਨ ਜਿੰਨੇ ਸ਼ਹਿਰ ਹੈਗੇ ਆ ਰਾਜਪੁਰਾ ਪਟਿਆਲਾ ਇੱਥੇ ਸਾਰੇ ਦੇ ਸਰਜੈਂਟ ਕੋ ਕਾਰਡੋ ਸਰਚ ਆਪਰੇਸ਼ਨ ਸਾਰੇ ਪਾਸੇ ਚੱਲੇ ਹੋਏ ਆ ਉਸ ਤਲਾ ਤਕਰੀਬਨ 500 ਦੀ ਫੋਰਸ ਅਸੀਂ ਡਿਪਲੋਏ ਕੀਤੀ ਹੋਈ ਹੈ ਐਂਡ ਜਿਹੜੀ ਇਹ ਸਬਡਿਵੀਜ਼ਨ ਵਿੱਚ ਇੱਕ ਐਸਪੀ ਰੈਂਕ ਦਾ ਅਫਸਰ ਤਨਾਤ ਹੈਗਾ ਅੱਜ ਇਹ ਕਾਸੋ ਚੱਲ ਰਿਹਾ ਹੈ ਲੇਟਰ ਆਨ ਜਿਹੜਾ ਵੀ ਸਰਚ ਕੁਝ ਹੋਊਗੀ ਕੋਈ ਰਿਕਵਰੀ ਹੋਊਗੀ ਤੁਹਾਡੇ ਨਾਲ ਉਹਦਾ ਬਰੀਫ ਇੱਕ ਜਿਹੜਾ ਹੈਗਾ মিডিਆ ਨੂੰ ਅਸੀਂ ਭੇਜ ਦਾਂਗੇ ਜਿਹੜਾ ਹੈਗਾ ਸਰ ਸ਼ਨਾਤ ਦੇ ਅਨੁਸਾਰ ਨੂੰ ਕੀ ਵਰਨਿੰਗ ਦੇਣਾ ਹੈ ਦੇਖੋ ਬਿਲਕੁਲ ਕਲੀਅਰ ਹੈਗਾ ਕਿ ਜਿਹੜਾ ਵੀ ਕੋਈ ਇਲੀਗਲ ਐਕਟੀਵਿਟੀ ਚ ਇਨਵੋਲਡ ਹੈਗਾ ਉਹਨੂੰ ਬਖਸ਼ਾ ਨਹੀਂ ਜਾਏਗਾ ਐਂਡ ਜਿਹੜਾ ਵੀ ਕੋਈ ਮੇਨ ਸਟਰੀਮ ਮੇ ਆਣਾ ਚਾਹੁੰਦਾ ਹੈ ਉਹ ਪੁਲਿਸ ਉਨੂੰ ਜੋ ਵੀ ਹੋਗਾ ਜੋ ਵੀ ਬੈਸਟ ਹੋਗਾ ਉਹਦੇ ਵਾਸਤੇ ਕੀਤਾ ਜਾਊਗਾ ਸਰ ਕਈ ਜਗ੍ਹਾ ਤੇ ਨਾ ਕਈ ਮੋਲਿਆਂ ਤੇ ਉਹਨੇ ਵੀ ਨਸ਼ਾ ਫਿਕਰਾ ਕੀ ਉੱਥੇ ਵੀ ਸਰਚ ਕੀਤਾ ਦੇਖੋ ਜਿਹੜਾ ਵੀ ਜਿੱਥੇ ਵੀ ਇਨਫੋਰਮੇਸ਼ਨ ਆਂਦੀ ਹੈ ਸਾਡੀ ਹੈਲਪ ਲਾਈਨ ਇਸ ਪੰਜਾਬ ਦੀ ਹੈਲਪ ਲਾਈਨ ਹੈ ਜਿਹੜੇ ਵੀ ਟਿਪਸ ਆਉਂਦੀ ਹੈ ਇਮੀਡੀਏਟਲੀ ਪੁਲਿਸ ਤੇ ਕਾਰਵਾਈ ਕਰਦੀ ਹੈ ਐਂਡ ਤੁਸੀਂ ਦੇਖਿਆ ਹੋਣਾ ਕਿ ਪਿਛਲੇ ਕਾਫੀ ਟਾਈਮ ਤੋਂ ਕਾਫੀ ਠੱਲ ਪਈ ਹੈ ਐਂਡ ਇਹ ਜਿਹੜੀ ਮੁਹਿੰਮ ਹੈ ਇਹ ਜਾਰੀ ਰਹੂਗੀ ਜਿਵੇਂ ਹੋਟਲਸ ਵਗੈਰਾ ਇਹਨਾਂ ਦੇ ਵੀ ਚੈਕਿੰਗ ਵਗੈਰਾ ਕੀਤੀ ਜਿਹੜਾ ਜਿੱਥੇ ਵੀ ਸਾਡੇ ਕੋਲੇ ਸਾਨੂੰ ਲੱਗਦਾ ਜਿੱਥੇ ਸਪੀਸ਼ੀਅਸ ਐਕਟੀਵਿਟੀਜ਼ ਹੈ ਉਹ ਹਰ ਥਾਂ ਅਸੀਂ ਚੈੱਕ ਕਰ ਸਕਦੇ ਹਾਂ ਸਰ ਜਿਹੜੇ ਨਸ਼ੇ ਦੇ ਆਦੀ ਨੇ ਕਿ ਉਹਨਾਂ ਵਾਸਤੇ ਨਹੀਂ ਅਸੀਂ ਡੀ ਐਡਿਕਸ਼ਨ ਸੈਂਟਰ ਚ ਤੁਸੀਂ ਦੇਖਿਆ ਹੁਣ ਅਸੀਂ ਬਹੁਤ ਵੱਡੇ ਪੱਧਰ ਤੇ ਡੀ ਐਡਿਕਸ਼ਨ ਸੈਂਟਰ ਜਿਹੜੇ ਚਲਾਏ ਹੋਏ ਹਨ ਉਹਦੇ ਵਿੱਚ ਅਸੀਂ ਉਹਨਾਂ ਨੂੰ ਜਿਹੜੇ ਬੰਦੇ ਐਡਿਕਟ ਹੈਗੇ ਆ ਜਿਹੜੇ ਮੈਨ ਸਟ੍ਰੀਮ ਚ ਆ ਸਕਦੇ ਆ ਉਹ ਮਤਲਬ ਵੇਚਣ ਵਾਲੀ ਉਹ ਐਕਟੀਵਿਟੀ ਚ ਸ਼ਾਮਿਲ ਨਹੀਂ ਹੈਗੇ ਉਹਨੂੰ ਪੁਲਿਸ ਐਨਕ੍ਰੇਜ ਕਰਦੀ ਹੈ ਉਹਨੂੰ ਉੱਥੇ ਐਡਮਿਟ ਕਰਾਉਂਦੀ ਹੈ ਤਾਂ ਕਿ ਉਹ ਆਪਣੇ ਆਪ ਨੂੰ ਸੁਧਾਰ ਸਕਣ ਠੀਕ ਹੈ ਥੈਂਕ ਯੂ ਸੋ ਮਚ ਥੈਂਕ ਯੂ ਸਰ ਇਹ ਜਿਹੜਾ ਅੱਜ ਦਾ ਕਸੋ ਆਪਰੇਸ਼ਨ ਹੈ ਪੂਰੇ ਪੰਜਾਬ ਚ ਚੱਲਿਆ ਹੋਇਆ ਹੈ ਪਟਿਆਲਾ ਵੀ ਤਕਰੀਬਨ 5 ਥਾਵਾਂ ਦੇ ਨਾਬਾ ਪਾਤੜਾ ਮੇਨ ਮੇਨ ਜਿੰਨੇ ਸ਼ਹਿਰ ਹੈਗੇ ਰਾਜਪੁਰਾ ਪਟਿਆਲਾ ਇੱਥੇ ਸਾਰੇ ਦੇ ਸਬਚੈਂਟ ਕੋ ਕਾਰਡੋ ਸਰਚ ਆਪਰੇਸ਼ਨ ਸਾਰੇ ਪਾਸੇ ਚੱਲੇ ਹੋਏ ਆ ਉਸ ਤਲਾ ਤਕਰੀਬਨ 500 ਦੀ ਫੋਰਸ ਅਸੀਂ ਡਿਪਲੋਏ ਕੀਤੀ ਹੋਈ ਹੈ ਐਂਡ ਜਿਹੜੀ ਇਹ ਸਬਡਿਵੀਜ਼ਨ ਨੂੰ ਇੱਕ ਐਸਪੀ ਰੈਂਕ ਦਾ ਅਫਸਰ ਤਾਇਨਾਤ ਹੈਗਾ ਅੱਜ ਇਹ ਕਾਸੋ ਚੱਲ ਰਿਹਾ ਹੈ ਲੇਟਰ ਆਨ ਜਿਹੜਾ ਵੀ ਸਰਚ ਕੁਝ ਹੋਊਗੀ ਕੋਈ ਰਿਕਵਰੀ ਹੋਊਗੀ ਤੁਹਾਡੇ ਨਾਲ ਉਹਦਾ ਬਰੀਫ ਇੱਕ ਜਿਹੜਾ ਹੈਗਾ মিডিਆ ਨੂੰ ਅਸੀਂ ਭੇਜ ਦਾਂਗੇ ਜਿਹੜਾ ਹੈਗਾ ਸਰਚ ਨਰਦ ਦੇ ਅੰਚਨਨ ਕੀ ਫਾਰਮੂਲਾ ਲੈ ਰਹਾ ਹੈ। ਦੇਖੋ ਬਿਲਕੁਲ ਕਲੀਅਰ ਹੈਗਾ ਕਿ ਜਿਹੜਾ ਵੀ ਕੋਈ ਇਲੀਗਲ ਐਕਟੀਵਿਟੀ ਚ ਇਨਵੋਲਡ ਹੈਗਾ ਉਹਨੂੰ ਬਖਸ਼ਾ ਨਹੀਂ ਜਾਏਗਾ ਐਂਡ ਜਿਹੜਾ ਵੀ ਕੋਈ ਮੇਨ ਸਟ੍ਰੀਮ 'ਚ ਆਣਾ ਚਾਹੁੰਦਾ ਹੈ ਉਹ ਪੁਲਿਸ ਕੋਲੇ ਪੇਸ ਹੋ ਸਕਦਾ ਹੈ ਉਹਨੂੰ ਜੋ ਵੀ ਹੋਗਾ ਜੋ ਵੀ ਬੈਸਟ ਹੋਗਾ ਉਹਦੇ ਵਾਸਤੇ ਕੀਤਾ ਜਾਊਗਾ। ਸਰ ਕਈ ਜਗ੍ਹਾ ਤੇ ਨਾ ਕਈ ਮੋਹਲਿਆਂ ਤੇ ਹੋਰਲੇ ਵੀ ਨਸ਼ਾ ਫਿਕਰਾ ਕੀ ਉੱਥੇ ਵੀ ਸਰਚ ਕੀਤਾ ਜਾ ਰਿਹਾ ਹੈ। ਦੇਖੋ ਜਿਹੜਾ ਵੀ ਜਿੱਥੇ ਵੀ ਇਨਫੋਰਮੇਸ਼ਨ ਆਂਦੀ ਹੈ ਸਾਡੀ ਹੈਲਪ ਲਾਈਨ ਇਸੇ ਪੰਜਾਬ ਦੀ ਹੈਲਪ ਲਾਈਨ ਹੈ ਜਿਹੜੇ ਵੀ ਟਿਪਸ ਆਉਂਦੀ ਹੈ ਇਮੀਡੀਏਟਲੀ ਪੁਲਿਸ ਤੇ ਕਾਰਵਾਈ ਕਰਦੀ ਹੈ ਐਂਡ ਤੁਸੀਂ ਦੇਖਿਆ ਹੋਣਾ ਕਿ ਪਿਛਲੇ ਕਾਫੀ ਟਾਈਮ ਤੋਂ ਕਾਫੀ ਠੱਲ ਪਈ ਹੈ ਐਂਡ ਇਹ ਜਿਹੜੀ ਮੁਹਿੰਮ ਹੈ ਇਹ ਜਾਰੀ ਰਹੂਗੀ ਪੀਜੀਸ ਜਿਵੇਂ ਹੋਟਲਸ ਵਗੈਰਾ ਇਹਨਾਂ ਦੇ ਵੀ ਚੈਕਿੰਗ ਵਗੈਰਾ ਕੀਤੀ ਜਿਹੜਾ ਜਿੱਥੇ ਵੀ ਸਾਡੇ ਕੋਲੇ ਸਾਨੂੰ ਲੱਗਦਾ ਜਿੱਥੇ ਸਪੀਸ਼ੀਅਸ ਐਕਟੀਵਿਟੀਜ਼ ਹੈ ਉਹ ਹਰ ਥਾਂ ਸੀ ਚੈੱਕ ਕਰ ਸਕਦੇ ਸਰ ਜਿਹੜੇ ਨਸ਼ੇ ਦੇ ਆਦੀ ਨੇ ਕਿ ਉਹਨਾਂ ਵਾਸਤੇ ਪਟਿਆਲਾ ਪੁਲਿਸ ਕਰਦੀ ਨਹੀਂ ਅਸੀਂ ਡੀ ਐਡਿਕਸ਼ਨ ਸੈਂਟਰ ਚ ਤੁਸੀਂ ਦੇਖਿਆ ਹੋਣਾ ਅਸੀਂ ਬਹੁਤ ਵੱਡੇ ਪੱਧਰ ਤੇ ਡੀ ਐਡਿਕਸ਼ਨ ਸੈਂਟਰ ਜ ਜਿਹੜੇ ਮেইনਸਟ੍ਰੀਮ ਚ ਆ ਸਕਦੇ ਆ ਉਹ ਮਤਲਬ ਵੇਚਣ ਵਾਲੀ ਉਹ ਐਕਟੀਵਿਟੀ ਚ ਸ਼ਾਮਿਲ ਨਹੀਂ ਹੈਗੇ ਉਹਨੂੰ ਪੁਲਿਸ ਐਨਕਰੀਜ ਕਰਦੀ ਹੈ ਉਹਨੂੰ ਉੱਥੇ ਐਡਮਿਟ ਕਰਾਉਂਦੀ ਹੈ ਤਾਂ ਕਿ ਉਹ ਆਪਣੇ ਆਪ ਨੂੰ ਸੁਧਾਰ ਸਕਣ ਠੀਕ ਹੈ ਥੈਂਕ ਯੂ ਸੋ ਮਚ